ਸਾਧ ਸੰਗਤ ਜੀ ਨੂੰ ਬੇਨਤੀ ਹੈ ਕਿ ਅੱਜ ਅਸੀਂ ਦਸੂਹਾ ਮੈਜਿਸਟ੍ਰੇਟ ਸਾਹਿਬ ਦੇ ਦਫ਼ਤਰ ਆਏ ਸੀ। ਇਹ ਸਾਡੀ ਜਿਹੜੀ ਬੇਨਤੀ ਹੈ, ਇਹ ਮੇਲੇ ਸੰਬੰਧੀ ਹੈ, ਜੋ ਬਾਹਟੀਵਾਲ ਤੇ ਕੇਸ਼ੋਪੁਰ ਪਿੰਡ ਦੇ ਵਿੱਚ ਦਰਬਾਰ ਹੈ ਪੀਰਾਂ ਦਾ, ਸ਼ਾਹ ਮੁਹੰਮਦ, ਉਹਨਾਂ ਦਾ ਇੱਕ ਬਹੁਤ ਵੱਡਾ ਰੌਜ਼ਾ ਹੈ ਉੱਥੇ, ਜਿੱਥੇ ਕਿ ਰਾਮ ਜੀ ਦਾਸ ਹੋਣੀਂ ਉੱਥੇ ਦੇ ਸੇਵਾਦਾਰ ਨੇ, ਜਿਹੜੇ 25 ਸਾਲ ਤੋਂ ਕਰੀਬ ਮੇਲਾ ਕਰਵਾਉਂਦੇ ਆ ਰਹੇ ਆ ਉੱਥੇ। ਤੇ ਉੱਥੇ ਇੱਕ ਹੋਰ ਅਦਾਰਾ ਹੈ ਜਿਨ੍ਹਾਂ ਨੇ ਉੱਥੇ ਕਮੇਟੀ ਬਣਾਈ ਹੈ ਤੇ ਇਹਨਾਂ ਨੇ ਬਾਕਰ ਬੋਰਡ ਤੋਂ ਪਟਾ ਕਰਵਾਇਆ ਉਸ ਚੀਜ਼ ਦਾ, ਤੇ ਉਹ ਇਸ ਵੇਲੇ ਇਹਨਾਂ ਨੂੰ ਮੇਲਾ ਕਰਵਾਉਣ ਤੋਂ ਮਨ੍ਹਾ ਕਰਦੇ ਆ ਕਿ ਤੁਸੀਂ ਇੱਥੇ ਮੇਲਾ ਨਹੀਂ ਕਰਵਾ ਸਕਦੇ। ਇਹ ਜਿਹੜਾ ਮੇਲਾ ਹੈ, ਇਹ ਬਿਲਕੁਲ ਨਿਰੋਲ ਧਾਰਮਿਕ ਹੁੰਦਾ ਉੱਥੇ। ਹਰ ਸਾਲ ਅਸੀਂ ਵੀ ਜਾਂਦੇ ਹਾਂ, ਸਾਧੂ ਜਿਹਦੇ ਪੰਜਾਬ ਦੇ ਪੂਰੇ ਸਾਧੂ ਸਮਰੱਥਾ ਵਾਲੇ ਹੈਗੇ ਆ, ਸੰਗਤਾਂ ਬਹੁਤ ਬਹੁਤ ਅੱਛੇ ਅੱਛੇ ਡੇਰਿਆਂ ਦੇ ਸਾਧੂ ਸੰਤ ਹੈ, ਉਹ ਵੀ ਉੱਥੇ ਸ਼ਿਰਕਤ ਕਰਦੇ ਆ। ਹੁਣ ਗੱਲ ਇੱਥੇ ਇਹ ਹੋਈ ਹੈ ਕਿ ਇਹਨਾਂ ਨੇ ਆਪਣੀ ਐਪਲੀਕੇਸ਼ਨ ਮੇਲਾ ਕਰਵਾਉਣ ਦੇ ਸੰਬੰਧੀ ਸਪੀਕਰ ਦੀ ਮਨਜ਼ੂਰੀ, ਹੋਰ ਜਿਹੜੀਆਂ ਜ਼ਰੂਰੀ ਕਾਗਜ਼ਾਤ ਹੁੰਦੇ ਉਹਨਾਂ ਵਾਸਤੇ ਪਾਈ ਸੀ। ਤੇ ਆਹ ਪੁਲਿਸ ਰਿਪੋਰਟ ਇਸ ਵੇਲੇ ਅਸੀਂ ਐਸਡੀਐਮ ਸਾਹਿਬ ਦੇ ਦਫ਼ਤਰ ਆਏ ਹਾਂ ਤੇ ਡੀਐਸਪੀ ਸਾਹਿਬ ਵੱਲੋਂ ਇੱਕ ਲਿਸਟ, ਜਦੋਂ ਸਾਡੀ ਗੱਲ ਹੋ ਚੁੱਕੀ ਸੀ, ਉਦੋਂ ਇੱਕ ਉਹਨਾਂ ਦੀ ਇਨਕੁਆਇਰੀ ਦੀ ਇਹ ਪੇਸ਼ ਕੀਤੀ ਗਈ ਹੈ। ਪਹਿਲਾਂ ਵੀ ਅਸੀਂ ਕੀਤੀ ਸੀ ਤੇ ਸਾਨੂੰ ਉਹਨਾਂ ਨੇ ਗੜ੍ਹਦੀਵਾਲ ਐਸਐਚਓ ਸਾਹਿਬ ਦੇ ਕੋਲ ਭੇਜਿਆ ਕਿ ਉਹਨਾਂ ਤੋਂ ਕਲੀਅਰੈਂਸ ਲੈ ਕੇ ਆ ਜਾਓ। ਆਹ ਕਾਪੀ ਕਲੀਅਰੈਂਸ ਦੀ ਹੈ, ਆਹ ਜਿਹੜੀ ਕੱਲ੍ਹ 31 ਤਰੀਕ ਨੂੰ ਦਿੱਤੀ ਗਈ ਸੀ ਐਸਐਚਓ ਸਾਹਿਬ ਵੱਲੋਂ ਕਿ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਸਿਰਫ ਸਾਡੀਆਂ ਦੋ ਤਿੰਨ ਸ਼ਰਤਾਂ ਹੈ ਕਿ ਸਪੀਕਰ ਧੀਮੀ ਆਵਾਜ਼ ਚ ਲਾਇਆ ਜਾਵੇ ਜਾਂ ਹੋਰ ਕੋਈ ਉੱਥੇ ਪੋਲੀਟੀਕਲ ਅਦਾਰਾ ਆਪਣੀ ਗੱਲ ਨਾ ਰੱਖੇ, ਤੇ ਅਸੀਂ ਉਹਦੇ ਵਾਸਤੇ ਮਨਜ਼ੂਰ ਕਰ ਲਈ ਸੀ। ਅਸੀਂ ਕਿਹਾ ਸੀ ਵੀ ਜਿੱਦਾਂ ਤੁਹਾਡੀ ਗੱਲ ਹੈ, ਅਸੀਂ ਉੱਦਾਂ ਹੀ ਕਰਾਂਗੇ। ਹੁਣ ਇਸ ਵੇਲੇ ਐਨ ਮੌਕੇ ਤੇ ਦਸੂਹੇ ਦੇ ਵਿੱਚ ਐਸਡੀਐਮ ਸਾਹਿਬ ਨੇ ਮਨ੍ਹਾ ਕਰ ਦਿੱਤਾ ਕਿ ਡੀਐਸਪੀ ਸਾਹਿਬ ਨੇ ਰਿਪੋਰਟ ਭੇਜੀ ਹੈ ਕਿ ਉੱਥੇ ਇੱਦਾਂ ਦਾ ਮਾਹੌਲ ਨਹੀਂ ਹੈ, ਪੋਲੀਟੀਕਲ ਕੋਈ ਗੱਲ ਹੈ, ਇਸ ਕਰਕੇ ਅਸੀਂ ਮਨਜ਼ੂਰੀ ਨਹੀਂ ਦੇ ਸਕਦੇ। ਔਰ ਸਾਡੀ ਇਹ ਬੇਨਤੀ ਹੈ ਸਰਕਾਰ ਅੱਗੇ ਵੀ, ਇਹ ਸਿਆਸੀ ਦਬਾਅ ਥੱਲੇ ਆ ਕੇ ਕੀਤਾ ਜਾ ਰਿਹਾ, ਜਿਹੜਾ ਇਹ ਚੰਗੀ ਗੱਲ ਨਹੀਂ ਹੈ, ਕਿਉਂਕਿ ਸਾਡੇ ਸਾਰਿਆਂ ਦਾ ਜਿਹੜਾ ਮਨਾਂ ਨੂੰ ਠੇਸ ਲੱਗਦੀ ਹੈ, ਕਿਉਂਕਿ ਧਾਰਮਿਕ ਜਗ੍ਹਾ ਮਨ ਬੜਾ ਕਈ ਜਗ੍ਹਾ ਦੇ ਨਾਲ ਆਪਣਾ ਆਪਣਾ ਜੁੜਿਆ ਹੁੰਦਾ। ਇਸ ਕਰਕੇ ਸਾਡੀ ਬੇਨਤੀ ਹੈ ਸਰਕਾਰ ਅੱਗੇ ਵੀ ਤੇ ਸਾਰੀ ਜਿੰਨੀ ਵੀ ਸਰਕਾਰ ਦੀ ਜਥੇਬੰਦੀ ਹੈ, ਗਵਰਨਮੈਂਟ ਹੈ, ਐਸਡੀਐਮ ਸਾਹਿਬ ਹੈ, ਹੋਰ ਵੀ ਜਿੰਨੇ ਵੀ ਆਫੀਸਰ ਸਾਹਿਬਾਨ ਹਨ, ਉਹਨਾਂ ਬਾਰੇ ਸਾਡੀ ਬੇਨਤੀ ਹੈ ਕਿ ਇਹ ਚੀਜ਼ਾਂ ਨੂੰ ਨਾ ਮੱਦੇਨਜ਼ਰ ਰੱਖਣਾ, ਪ੍ਰੈਸ਼ਰ ਦੇ ਵਿੱਚ ਆ ਕੇ ਨਾ ਕੀਤਾ ਜਾਵੇ ਤੇ ਸਾਨੂੰ ਉੱਥੇ ਮੇਲਾ ਕਰਾਉਣ ਦੀ ਪਰਮਿਸ਼ਨ ਦਿੱਤੀ ਜਾਵੇ।
7 ਅਪ੍ਰੈਲ 2024 ਨੂੰ ਹੈ, ਅਪ੍ਰੈਲ ਮਹੀਨੇ। ਇਹ ਦਿਨ ਸਾਰੇ 6 ਰਹਿੰਦੇ ਨੇ। ਹੁਣ ਅਸੀਂ ਇੱਥੇ ਘੜੀ ਥਾਂ ਥਾਂ ਆ ਕਰਕੇ ਟੱਕਰਾਂ ਮਾਰ ਰਹੇ ਹਾਂ, ਸਾਰਿਆਂ ਨੂੰ ਬੇਨਤੀ ਕਰ ਰਹੇ ਹਾਂ, ਪਰ ਸਾਡੀ ਸੁਣਾਈ ਨਹੀਂ ਹੋ ਰਹੀ। ਇਸ ਕਰਕੇ ਹਾਈ ਕਮਾਨ ਨੂੰ ਵੀ ਇਹ ਚੈੱਕ ਕੀਤਾ ਜਾਵੇ, ਇਹਨਾਂ ਦੇ ਵੀ ਪੁੱਛਿਆ ਜਾਵੇ ਵੀ ਕੀ ਗੱਲ ਆ, ਤੇ ਸਾਨੂੰ ਬੇਨਤੀ ਸਾਡੀ ਇਹੀ ਹੈ ਕਿ ਇਹਨਾਂ ਨੂੰ ਪਰਮਿਸ਼ਨ ਦਿੱਤੀ ਜਾਵੇ। ਇਹ ਪਹਿਲਾਂ ਵੀ ਹੈ, ਇਹਦੇ ਵਿੱਚ ਵੀ ਇਦਾਂ ਦਾ ਕੁਝ ਨਹੀਂ ਲਿਖਿਆ ਗਿਆ ਕਿ ਮੇਲਾ ਨਹੀਂ ਹੋ ਸਕਦਾ। ਹੁਣ ਆਹ ਲੇਟੈਸਟ ਰਿਪੋਰਟ ਜਿਹੜੀ ਆ ਡੀਐਸਪੀ ਸਾਹਿਬ ਦੇ ਦਫ਼ਤਰ ਤੋਂ ਆਈ ਹੈ, ਉਹ ਚ ਕਹਿੰਦੇ ਕਿ ਜੀ ਉਹ ਐਸਡੀਐਮ ਸਾਹਿਬ ਨੂੰ ਦਿੱਤੀ ਗਈ ਹੈ। ਐਨ ਮੌਕੇ ਤੇ ਜਦੋਂ ਸਾਨੂੰ ਉਹਨਾਂ ਨੇ ਹਾਂ ਕਰ ਦਿੱਤੀ ਸੀ ਵੀ ਤੁਸੀਂ ਐਫੀਡੇਵਿਟ ਲਿਖ ਕੇ ਦੇ ਦਿਓ ਕਿ ਐਸੀ ਕੋਈ ਪੋਲੀਟੀਕਲ ਨਹੀਂ ਹੈ। ਇਹ ਸਾਰਿਆਂ ਨੂੰ ਪਤਾ ਕਿ ਉਹ ਪੋਲੀਟੀਕਲ ਤਾਂ ਹੈ ਹੀ ਨਹੀਂ, ਫਿਰ ਵੀ ਅਸੀਂ ਲਿਖ ਕੇ ਦੇਣ ਨੂੰ ਤਿਆਰ ਹੋ ਗਏ ਸੀ ਤੇ ਹੁਣ ਫਿਰ ਇਹ ਐਨ ਮੌਕੇ ਦੇ ਉੱਤੇ ਉਹ ਜਿਹੜੀ ਰਿਪੋਰਟ ਨੇ ਸਾਡੇ ਮੇਲੇ ਨੂੰ ਰੋਕ ਦਿੱਤਾ ਗਿਆ।
ਮੈਂ ਬਾਬਾ ਰਾਮ ਜੀ ਦਰਬਾਰ ਸ਼੍ਰੀ ਬਾਲਾ ਜੀ ਪਿੰਡ ਬਾਹਟੀਵਾਲ। ਮੈਂ ਪ੍ਰਸ਼ਾਸਨ ਅੱਗੇ, ਮੁੱਖ ਮੰਤਰੀ ਅੱਗੇ, ਸਰਕਾਰ ਅੱਗੇ ਮੈਂ ਬੇਨਤੀ ਇੱਕ ਰੱਖਣਾ ਚਾਹੁੰਦਾ ਕਿ ਮੇਰੇ ਨਾਲ ਧੱਕਾ ਹੋ ਰਿਹਾ। ਮੈਂ 26 ਸਾਲ ਤੋਂ ਪ੍ਰੋਗਰਾਮ ਪੀਰ ਸ਼ਾਹ ਮੁਹੰਮਦ ਦੇ ਦਰਬਾਰ ਤੇ ਇਸ ਪਟੁੰਡ ਤੋਂ ਕਰਾ ਰਿਹਾ। ਹੁਣ ਪ੍ਰਵਾਨਗੀ ਪ੍ਰੋਗਰਾਮ ਦੀ ਲੈਣ ਲਈ ਅਸੀਂ ਐਪਲੀਕੇਸ਼ਨ ਦਿੱਤੀ ਸੀ, ਜਿਹੜੀ ਕਿ ਸਿਆਸੀ ਦਬਾਅ ਪੈਣ ਕਰਕੇ ਇਹਨਾਂ ਨੇ ਰਿਜੈਕਟ ਕਰ ਦਿੱਤੀ ਆ। ਤੇ ਜਿਹੜੀਆਂ ਇਹਨਾਂ ਨੇ ਸਾਨੂੰ ਰਿਪੋਰਟ ਦਿੱਤੀ ਪਹਿਲਾਂ ਪਰਮਿਸ਼ਨ ਦੀ ਪੁਲਿਸ ਵਾਲਿਆਂ ਵੱਲੋਂ, ਉਹਦੇ ਵਿੱਚ ਸਾਨੂੰ ਦੋ ਵਾਰੀ ਇਹਨਾਂ ਨੇ ਕਲੀਅਰੈਂਸ ਸਰਟੀਫਿਕੇਟ ਦਿੱਤਾ ਵੀ ਤੁਸੀਂ ਪ੍ਰੋਗਰਾਮ ਕਰਾ ਸਕਦੇ, ਕੋਈ ਇਤਰਾਜ਼ ਨਹੀਂ। ਪਰ ਅੱਜ ਅਸੀਂ ਐਸਡੀਐਮ ਸਾਹਿਬ ਦੀ ਅਸੀਂ ਦਫ਼ਤਰ ਆਏ ਤੇ ਤੀਸਰੀ ਰਿਪੋਰਟ ਅੱਜ ਪੁਲਿਸ ਨੇ ਫੇਰ ਪੇਸ਼ ਕਰ ਦਿੱਤੀ ਆ ਤੇ ਉੱਥੇ ਤੁਸੀਂ ਪ੍ਰੋਗਰਾਮ ਨਹੀਂ ਕਰਾ ਸਕਦੇ। ਇਹਨਾਂ ਨੇ 10 ਦਿਨਾਂ ਵਿੱਚ ਪੁਲਿਸ ਪ੍ਰਸ਼ਾਸਨ ਨੇ ਤਿੰਨ ਵਾਰੀ ਰਿਪੋਰਟ ਬਦਲ ਦਿੱਤੀ ਆ। ਪ੍ਰੋਗਰਾਮ ਪਹਿਲਾਂ ਕਹਿੰਦੇ ਕਰਾ ਲਓ, ਹੁਣ ਦੀ ਅੱਜ ਦੀ ਲੇਟੈਸਟ ਰਿਪੋਰਟ ਵਿੱਚ ਹੈਗਾ ਵੀ ਤੁਸੀਂ ਪ੍ਰੋਗਰਾਮ ਨਹੀਂ ਕਰ ਸਕਦੇ। ਇਹ ਸਿਰਫ ਸਿਆਸੀ ਦਬਾਅ ਕਰਕੇ ਮੇਰੇ ਨਾਲ ਧੱਕਾ ਹੋ ਰਿਹਾ। ਕੁਝ ਜਿਹੜੇ ਬੰਦੇ ਹੈਗੇ ਆ, ਉਹ ਸਰਕਾਰ ਦੇ ਵਿੱਚ ਬੈਠੇ ਆ, ਉਹ ਸਾਡਾ ਵਿਰੋਧ ਕਰਦੇ ਆ ਕਿ ਅਸੀਂ ਧਾਰਮਿਕ ਪ੍ਰੋਗਰਾਮ ਨਾ ਕਰਾਈਏ। ਪ੍ਰੋਗਰਾਮ ਤਾਂ ਅਸੀਂ ਕਰਾਉਣਾ ਹੀ ਕਰਾਉਣਾ ਆ, ਠੀਕ ਆ ਜੀ। ਪਰਮਿਸ਼ਨ ਜੇ ਨਹੀਂ ਦਿੰਦੀ ਸਰਕਾਰ, ਅਸੀਂ ਸਾਦੇ ਤੌਰ ਤੇ ਕਰਨਾ, ਪ੍ਰੋਗਰਾਮ ਅਸੀਂ ਕਰਾਂਗੇ। ਸੰਤ ਸਮਾਜ ਸਾਰਾ ਇਕੱਠਾ ਹੋਊਗਾ, ਸੰਗਤਾਂ ਵੀ ਇਕੱਠੀਆਂ ਹੋਣਗੀਆਂ। ਮੇਰੀ ਬੇਨਤੀ ਆ ਮੁੱਖ ਮੰਤਰੀ ਨੂੰ ਕਿ ਇਹ ਜੋ ਥੱਲੇ ਹੋ ਰਿਹਾ ਸਿਆਸਤ ਦਾ, ਇਹ ਤੇ ਗੌਰ ਕੀਤੀ ਜਾਵੇ, ਜਿਹੜਾ ਕਿ ਕਿਸੇ ਨਾਲ ਧੱਕਾ ਨਾ ਹੋਵੇ। ਜੈ ਪੀਰਾਂ।